ਸਾਧ ਸੰਗਤ ਜੀ, ਭਾਈ ਮਰਦਾਨੇ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਜੀ ਥੋੜ੍ਹੇ ਦਿਨ ਸੈਦਪੁਰ ਵਿੱਚ ਟਿਕਣਗੇ, ਤਾਂ ਉਸਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ ਜੀ, ਮੈਂ ਘਰੇ ਹੋ ਆਵਾਂ, ਨਾਲੇ ਤਸੱਲੀ ਦੇ ਆਵਾਂ ਕਿ ਥੋੜ੍ਹੇ ਦਿਨ ਬਾਹਰ ਜਾ ਰਹੇ ਹਾਂ, ਘਾਬਰਿਓ ਨਾ। ਮਾਤਾ ਤ੍ਰਿਪਤਾ ਜੀ ਵੀ ਵਿਆਕੁਲ ਹੁੰਦੇ ਹੋਣਗੇ, ਸਭ ਦੇ ਸੁੱਖ ਆਨੰਦ ਪੁੱਛ ਆਵਾਂ। ਨਿਰੰਕਾਰੀ ਜੋਤ ਸ੍ਰੀ ਗੁਰੂ ਨਾਨਕ ਜੀ ਨੇ ਆਖਿਆ, ਅੱਛਾ ਮਰਦਾਨਿਆ, ਜਾ, ਪਰ ਮੁੜ ਕੇ ਛੇਤੀ ਆਵੀਂ, ਕਰਤਾਰ ਦੇ ਕੰਮਾਂ ਵਿੱਚ ਕੋਈ ਵਿਘਨ ਨਾ ਪਵੇ। ਗੁਰੂ ਜੀ ਕੋਲੋਂ ਆਗਿਆ ਪਾ ਕੇ ਭਾਈ ਮਰਦਾਨਾ ਤਲਵੰਡੀ ਨੂੰ ਤੁਰ ਗਿਆ। ਗੁਰੂ ਜੀ ਭਾਈ ਲਾਲੋ ਦੇ ਘਰ ਠਹਿਰੇ ਰਹੇ। ਜੋ ਅੰਨ੍ਹੇ ਹੁੰਦੇ ਹਨ, ਉਹਨਾਂ ਨੂੰ ਦਿਨ ਰਾਤ ਦੇ ਅੱਡਰੇਪਨ ਦਾ ਪਤਾ ਨਹੀਂ ਲੱਗਦਾ, ਕਿਉਂ ਉਹਨਾਂ ਵਾਸਤੇ ਰਾਤ ਵੀ ਕਾਲੀ ਤੇ ਦਿਨ ਵੀ ਕਾਲਾ। ਇਸੇ ਤਰ੍ਹਾਂ ਜੋ ਮੂਰਖ ਤੇ ਭੁੱਲੜ ਲੋਕ ਹੁੰਦੇ ਹਨ, ਉਹਨਾਂ ਨੂੰ ਅਸਲ ਤੇ ਨਕਲ ਦੀ ਪਛਾਣ ਤਾਂ ਨਹੀਂ ਹੁੰਦੀ। ਉਹ ਕਿਸੇ ਦੇ ਪਿੱਛੇ ਲੱਗ ਕੇ ਠੀਕ ਜਾਂ ਝੂਠ ਆਖ ਜਾਂਦੇ ਨੇ। ਗੁਰੂ ਜੀ ਭਾਈ ਲਾਲੋ ਦੇ ਘਰ ਰਹੇ। ਲਾਲੋ ਤਰਖਾਣ ਸੀ। ਤਰਖਾਣ ਨੂੰ ਉਸ ਸਮੇਂ ਸ਼ੂਦਰ ਦਾ ਦਰਜਾ ਦਿੱਤਾ ਹੋਇਆ ਸੀ। ਜਾਤ ਅਭਿਮਾਨੀ ਲੋਕ ਗਰੀਬ ਕੋਲੋਂ ਲੱਕੜੀ ਦਾ ਸਾਰਾ ਕੰਮ ਕਰਾਉਂਦੇ ਸਨ, ਉਹਦੇ ਨਾਲ ਵਰਤਦੇ ਨਹੀਂ ਸਨ। ਚੌਂਕੇ ਦੀ ਸਾਂਝ ਨਹੀਂ ਸੀ, ਪਰ ਉਹਦੇ ਹੱਥ ਦੀ ਪੱਕੀ ਰੋਟੀ ਨੂੰ ਜ਼ਹਿਰ ਵਾਲੀ ਰੋਟੀ ਮਿੱਥ ਕੇ ਖਾਇਆ ਨਹੀਂ ਸੀ ਜਾਂਦਾ। ਹੌਲੀ-ਹੌਲੀ ਇਹ ਗੱਲ ਖਿੱਲਰ ਗਈ ਕਿ ਰਾਏ ਭੋਏ ਦੀ ਤਲਵੰਡੀ ਦੇ ਬੇਦੀ ਕਾਲੂ ਦਾ ਪੁੱਤਰ ਸਾਧ ਹੋ ਕੇ ਸੈਦਪੁਰ ਆਇਆ ਹੈ। ਉਹ ਲਾਲੋ ਸ਼ੂਦਰ ਦੇ ਘਰ ਰਹਿੰਦਾ ਹੈ, ਬਿਨਾਂ ਚੌਂਕੇ ਦੇ ਰੋਟੀ ਖਾਂਦਾ ਅਤੇ ਲੋਕਾਂ ਨੂੰ ਐਸੀ ਸਿੱਖਿਆ ਦਿੰਦਾ ਹੈ ਜੋ ਹਿੰਦੂ ਤੇ ਇਸਲਾਮ ਮਤ ਦੇ ਉਲਟ ਹੈ। ਉਹ ਲੋਕਾਂ ਨੂੰ ਗੁੰਮਰਾਹ ਕਰਕੇ ਕੁਰਾਹੇ ਤੋਰ ਰਿਹਾ ਹੈ। ਸ਼ਹਿਰ ਦੇ ਮੌਲਵੀਆਂ ਅਤੇ ਪੰਡਤਾਂ ਨੇ ਸ਼ੋਰ ਮਚਾ ਦਿੱਤਾ, ਬੇਦੀ ਕੁਲ ਦਾ ਸੂਰਜ ਆਪ ਹਨੇਰੇ ਤੁਰਨ ਲੱਗ ਪਿਆ ਹੈ, ਵੇਦ ਰੀਤੀ ਨੂੰ ਛੱਡ ਰਿਹਾ ਹੈ। ਇਹ ਸਾਧੂ ਨਹੀਂ, ਇਹ ਪਾਗਲ ਹੈ। ਇਸ ਦੀਆਂ ਗੱਲਾਂ ਵਿੱਚ ਲੋਕਾਂ ਨੂੰ ਨਹੀਂ ਆਉਣਾ ਚਾਹੀਦਾ। ਪਰ ਜਿਉਂ-ਜਿਉਂ ਉਹ ਵਿਰੋਧਤਾ ਕਰਦੇ, ਤਿਉਂ-ਤਿਉਂ ਗਰੀਬ ਲੋਕ ਭਾਈ ਲਾਲੋ ਜੀ ਦੇ ਬਾੜੇ ਵਿੱਚ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਦੇ। ਉਹਨਾਂ ਦੇ ਭਰਮ ਨਿਵਰਤ ਹੁੰਦੇ। ਉਹ ਪਰਮਾਤਮਾ ਭਗਤੀ ਦਾ ਸਹੀ ਰਾਹ ਲੱਭ ਕੇ ਘਰ ਨੂੰ ਜਾਂਦੇ। ਸਤ ਕਰਤਾਰ, ਸਤ ਕਰਤਾਰ ਦਾ ਮਿੱਠਾ ਸ਼ਬਦ ਉਹਨਾਂ ਦੀ ਰਸਨਾ ਜਪਦੀ ਨਾ ਥੱਕਦੀ। ਉਹਨਾਂ ਦੀ ਆਤਮਾ ਸੁਰਜੀਤ ਹੁੰਦੀ। ਗੁਰੂ ਜੀ ਸਵੇਰੇ ਤੇ ਸ਼ਾਮ ਨੂੰ ਸਤਸੰਗ ਕਰਦੇ। ਸਾਰੀ ਦੁਪਹਿਰ ਉਜਾੜ ਵਿੱਚ ਰੋੜਾਂ ਤੇ ਰੇਤ ਉੱਤੇ ਜਾ ਕੇ ਲੇਟੇ ਰਹਿੰਦੇ। ਇਹਨਾਂ ਦੇ ਪ੍ਰਚਾਰ ਦੀ ਸੋਭਾ ਸੁਗੰਧੀ ਦੀ ਤਰ੍ਹਾਂ ਦੂਰ-ਦੂਰ ਤੱਕ ਖਿੱਲਰ ਗਈ। ਦੁਖੀ ਲੋਕ ਗੁਰੂ ਜੀ ਕੋਲ ਆਉਣ ਲੱਗੇ ਤੇ ਅਰੋਗਤਾ ਹਾਸਲ ਕਰਕੇ ਜਾਣ ਲੱਗੇ। ਮੌਲਵੀਆਂ ਤੇ ਪੰਡਤਾਂ ਦੀ ਵਿਰੋਧਤਾ ਸੱਚ ਦੇ ਪ੍ਰਚਾਰ ਨੂੰ ਰੋਕਣ ਵਿੱਚ ਸਫਲ ਨਾ ਹੋਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।